ਸੋ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਤੋਂ ਤੁਹਾਨੂੰ ਇੱਕ ਅ, ਜਾਣਕਾਰੀ ਦੇਣ ਲੱਗੇ ਆ ਕਿ ਗਾਇਕ ਅਰਜਨ ਢਿੱਲੋਂ ਮ, ਜੋ ਨਾਮ ਨਾਮਵਰ ਗਾਇਕ ਨੇਗੇ, ਉਹਨਾਂ ਦੀ ਗੱਡੀ ਇੱਕ ਹਾਦਸੇ ਦਾ ਸ਼ਿਕਾਰ ਹੋਈ ਹੈਗੀ। ਸੋ ਜਿਹੜਾ ਛੀਨੀਵਾਲ ਕਲਾਂ ਤੋਂ ਗਹਿਲਾਂ ਨੂੰ ਸੜਕ ਜਾਂਦੀ ਆ, ਉਹਦੇ ਉੱਤੇ ਇੱਕ ਸੂਏ ਅ, ਸੂਏ ਦੇ ਉੱਪਰ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ। ਰਾਤ ਹਨੇਰੇ ਹਨੇਰੇ ਦੇ ਵਿੱਚ ਸੀ, ਹਨੇਰੇ ਦੇ ਵਿੱਚ ਰੋਜ਼ ਆਏ ਆ, ਪਤਾ ਨਹੀਂ ਉਹਨਾਂ ਦੇ ਅੱਗੇ ਕੋਈ ਜਾਨਵਰ ਆਏ ਨੇ ਜਾਂ ਕੋਈ ਉਹਨਾਂ ਨਾਲ ਮ, ਹੋਰ ਕਾਰਨ ਸੀ। ਅ, ਅ, ਪੁਲ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋਗੇ ਕੋਈ ਉਹ ਪੁਖਤਾ ਪ੍ਰਬੰਧ ਨਹੀਂ ਸੀਗੇ ਵੀ ਗੱਡੀ ਦਾ। ਹੋਰ ਵੀ ਗੱਡੀਆਂ ਨੂੰ ਅਸੀਂ ਧਿਆਨ ਅ, ਚ ਦਬਾਉਣੇ ਆ ਵੀ ਜੇ ਕੋਈ ਵੀਰ ਭਰਾ ਰਾਤ ਨੂੰ ਲੰਘਦਾ ਹੈਗਾ, ਉਹ ਧਿਆਨ ਨਾਲ ਪੁਲ ਦੇ ਉੱਪਰ ਦੀ ਲੰਘਣ ਵੀ ਇਹ ਗੱਡੀ ਦਾ ਬਹੁਤ ਨੁਕਸਾਨ ਹੋਇਆ। ਅ, ਚੰਗੀ ਖਬਰ ਇਹ ਹੈਗੀ ਕਿ ਬਈ ਕੋਈ ਅ, ਜਾਨੀ ਨੁਕਸਾਨ ਤੋਂ ਬਚਤ ਹੈਗੀ, ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਸੱਟ ਫੇਟ ਨਹੀਂ ਗੀ, ਸਾਰੇ ਠੀਕ ਨੇ, ਬਿਲਕੁਲ ਠੀਕ ਨੇਗੇ। ਸੋ ਬ- ਜਿਹੜਾ ਗੱਡੀ ਦਾ ਨੁਕਸਾਨ ਹੈਗਾ, ਗੱਡੀ ਨ- ਗੱਡੀ ਦਾ ਨੁਕਸਾਨ ਉਹਨਾਂ ਦਾ ਬਹੁਤ ਜ਼ਿਆਦਾ ਹੋਇਆ, ਗੱਡੀ ਸਾਰੀ ਡਿੱਗ ਚੁੱਕੀ ਹੈਗੀ। ਬਾਕੀ ਕੈਮਰਾਮੈਨ ਨੂੰ ਅ, ਵ- ਬੇਨਤੀ ਕਰਦੇ ਹਾਂ ਵੀ ਗੱਡੀ ਦਾ ਸਾਰਾ ਅ, ਦਿਖਾ ਦੇਣ ਬਈ ਉਹ ਅ, ਕਿਸ ਤਰ੍ਹਾਂ ਉਹਨਾਂ ਦਾ ਅ, ਨੁਕਸਾਨ ਹੋਇਆ। ਗੱਡੀ ਬਿਲਕੁਲ ਮੂਧੀ, ਅ, ਬਿਲਕੁਲ ਟੇਢੀ ਗੱਡੀ ਡਿੱਗੀ ਹੈਗੀ। ਪ੍ਰਮਾਤਮਾ ਦਾ ਸ਼ੁਕਰ ਹੈਗਾ ਕਿ ਕੋਈ ਜਾਨੀ ਨੁਕਸਾਨ ਤੋਂ ਬਚਤ ਰਹਿ ਗਈ। ਜਾ ਰਹੇ ਆ, ਜੇਸੀਬੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈਗਾ। ਸੋ ਬ- ਬ- ਵੱਡੀ ਗੱਲ ਇਹ ਹੈਗੀ ਕਿ ਜਾਨੀ ਨੁਕਸਾਨ ਤੋਂ ਬਹੁਤ ਬ- ਬਚਤ ਹੋ ਗਈ। ਅ, ਗੱਡੀ ਦੇ ਸਾਰੇ ਏਅਰ ਬੈਗ ਵਗੈਰਾ ਸਾਰੇ ਖੁੱਲੇ ਪਏ ਨੇਗੇ, ਕਿਉਂਕਿ ਸਿਆਲ ਦੇ ਹੁਣ ਦਿਨ ਨੇਗੇ, ਸਿਆਲ ਦੇ ਧੁੰਦ ਵਿੱਚ ਧੁੰਦ ਬਹੁਤ ਜ਼ਿਆਦਾ ਹੁੰਦੀ ਆ। ਕੋਈ ਜਾਨਵਰ ਰੋਜ਼ ਵਗੈਰਾ ਮੂਹਰੇ ਆਏ ਨੇ ਪਤਾ ਨਹੀਂ ਤਾਂ ਜਾਂ ਕੋਈ ਹੋਰ ਕਾਰਨ ਬਣਿਆਗਾ। ਸੋ ਅ, ਮ, ਬਾਕੀ ਅ, ਤੁਹਾਨੂੰ ਹੋਰ ਵੀ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਸੋ ਭਾਈ ਗਾਇਕ ਅਰਜਨ ਢਿੱਲੋਂ ਦੀ ਗੱਡੀ ਹੈ ਜਿਹੜੀ ਇਹ ਹਾਦਸੇ ਦਾ ਸ਼ਿਕਾਰ ਹੋਈ ਹੈਗੀ। ਸੋ ਜਾਨੀ ਨੁਕਸਾਨ ਦਾ ਜਿਹੜਾ ਸੀਗਾ ਉਹ ਬਚਤ ਆ। ਸੋ ਪ੍ਰਮਾਤਮਾ ਦਾ। ਗੱਡੀ ਦਾ ਏਅਰ ਏਅਰ ਬੈਗ ਨੇ ਜਿਹੜੇ ਉਹ ਵੀ ਖੁੱਲੇ ਪਏ ਨੇ, ਤੁਸੀਂ ਦੇਖ ਸਕਦੇ ਹੋ ਵੀ ਸਾਰੇ ਏਅਰ ਬੈਗ ਨੇ ਜਿਹੜੇ ਉਹ ਵੀ ਖੁੱਲੇ ਪਏ ਨੇ। ਗੱਡੀ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋਇਆਗਾ ਤੇ ਜਾਨੀ ਨੁਕਸਾਨ ਤੋਂ ਬਚਤ ਰਹੀ ਆ ਸ਼ਾਇਦ। ਬਾਕੀ ਸਮਾਨ ਵੀ ਵਿੱਚ ਅ, ਅ, ਖਿਲਰਿਆ ਪਿਆ ਦਿਖ ਰਿਹਾ ਗਾ ਜਿਹੜਾ ਅ, ਵਿੱਚ ਡਿੱਗਿਆ ਵਾ ਸੂਏ ਦੇ, ਅ, ਕੋਈ ਕੱਪੜੇ ਵਗੈਰਾ ਜਾਂ ਕੁਛ ਮ, ਹੋ ਸਕਦਾ ਗਾ। ਬਾਕੀ ਉਹਨਾਂ ਦੇ ਬ- ਕੱਢਣ ਤੋਂ ਪਤਾ ਬਾਅਦ ਚ ਪਤਾ ਚੱਲੂਗਾ। ਸੋ ਤੁਹਾਨੂੰ ਅਸੀਂ ਫਿਰ ਹੋਰ ਜਾਣਕਾਰੀ ਦਿੰਦੇ ਰਹਾਂਗੇ ਤੇ ਅ, ਸੋ ਧੰਨਵਾਦ।